ਖਨੌਰੀ ਬਾਰਡਰ ਤੇ ਅਸੀਂ ਇਸ ਵੇਲੇ ਰਾਤ ਦਾ ਵੇਲਾ ਹੈ, ਸੌਣ ਦੀਆਂ ਤਿਆਰੀਆਂ ਕਿਸਾਨ ਕਰ ਰਹੇ ਆ, ਜਿਨ੍ਹਾਂ ਦੀ ਦਿਨੇ ਡਿਊਟੀ ਸੀਗੀ ਔਰ ਕਈਆਂ ਦੀ ਡਿਊਟੀ ਰਾਤ ਨੂੰ ਲੱਗਦੀ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠਣ ਦਾ ਉਹਨਾਂ ਨੇ ਐਲਾਨ ਕੀਤਾ, ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਸੀ। ਉਸ ਤੋਂ ਬਾਅਦ ਬਕਾਇਦਾ ਤੌਰ ਤੇ ਡਿਊਟੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਖਨੌਰੀ ਬਾਰਡਰ ਤੇ। ਬਾਪੂ ਜੀ ਹੁਣੀ ਆ, ਇਹਨਾਂ ਨੇ ਸਿਰ ਦੇ ਉੱਪਰ ਰਜਾਈ ਚੱਕੀ ਹੋਈ ਹੈ, ਝੰਡਾ ਵੀ ਹੈ ਤੇ ਡੰਡਾ ਵੀ ਹੈ ਨਾਲ। ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜ਼ਿਲ੍ਹਾ ਮੁਕਤਸਰ, ਪਿੰਡ ਖਾਨੇ ਕੀ ਢਾਬ।
ਅੱਛਾ ਅੱਛਾ, ਹੁਣ ਸੌਣ ਦੀ ਤਿਆਰੀ ਹੈ ਕਿ ਡਿਊਟੀ ਤੇ?
ਹਾਂ, ਡਿਊਟੀ ਕਰਾਂਗੇ ਜੀ, ਸੌਣਾ ਦਾ ਕਾਹਦਾ ਹੈਗਾ।
ਅੱਛਾ, ਡਿਊਟੀ ਕਿੰਨੇ ਚਿਰ ਤੋਂ ਕਰ ਰਹੇ ਹੋ ਇੱਥੇ ਜਾਂ ਜਦੋਂ ਡੱਲਿਆ?
ਨਹੀਂ, ਅੱਜ ਤਾਂ ਮੈਂ ਪਹਿਲੇ ਦਿਨ ਆ ਰਿਹਾ ਡਿਊਟੀ ਤੇ, ਪਹਿਲੇ ਦਿਨ।
ਅੱਛਾ, ਪਹਿਲੇ ਅੱਜ ਆਏ ਹੋ। ਅੱਛਾ ਅੱਛਾ, ਡਿਊਟੀਆਂ ਵੰਡੀਆਂ ਹੋਈਆਂ।
ਹਾਂ, ਡਿਊਟੀਆਂ ਵੰਡੀਆਂ। ਹਾਂ, ਮਤਲਬ ਜਿਵੇਂ ਮਲੋਟ ਵਾਲਾ ਆਖਦੀਆਂ ਕੁਝ ਬੰਦਿਆਂ ਦੀ ਕੱਲ੍ਹ ਸੀ, ਕੁਛ ਅੱਜ ਸੀ।
ਅੱਛਾ, ਧਰਨੇ 'ਚ ਕਦੋਂ ਆਏ ਹੋ?
ਧਰਨੇ 'ਚ ਵੀ ਕੱਲ੍ਹ ਹੀ ਆਏ ਸਾਂ।
ਅੱਛਾ, ਕੱਲ ਉਸ।
ਪਹਿਲਾਂ ਲਗਾਤਾਰ ਆਈ ਜਾਂਦੇ ਸੀ, ਹੁਣ ਮਤਲਬ ਕੱਲ੍ਹ ਹੀ ਆਏ ਸਾਂ।
ਹਾਂਜੀ, ਉਹ ਫਿਰ ਜਦੋਂ ਝੋਨਾ ਵੱਢਣ ਦਾ ਟਾਈਮ ਜਾਂ ਫਿਰ ਜਦੋਂ ਕਣਕਾਂ ਦੀ ਬਿਜਾਈ, ਫਿਰ ਬਿਜਾਈ ਬਜੂਈ ਕਰਕੇ ਫਿਰ ਆ ਗਏ ਹੋ? ਹੈਂ, ਬਿਜਾਈ ਹੋ ਗਈ ਪਿੰਡ?
ਹਾਂ, ਹਾਂਜੀ, ਬਿਜਾਈ ਕਾਫੀ ਰਹਿੰਦੀ ਹੈ।
ਅੱਛਾ, ਰਹਿੰਦੀ ਆ ਜੇ ਬਾਕੀ ਦੇ ਲੋਕ ਕਰ ਰਹੇ।
ਮੇਰੀ ਆਪਦੀ ਖੇਤ ਦਾ ਹੋ ਗਈ ਆ, ਉਹ ਪਿੰਡ ਵਿੱਚ ਕਿਸਾਨਾਂ ਦੀ ਕਾਫੀ ਰਹਿੰਦੀ ਹੈ।
ਹਾਂ, ਅੱਛਾ ਅੱਛਾ, ਤੁਸੀਂ ਆਪਦਾ, ਹਾਂਜੀ,
ਤੁਹਾਡਾ ਸੇਮ ਦਾ ਏਰੀਆ ਨਾ, ਸੇਮ ਏਰੀਆ ਹੋਣ ਕਰਕੇ ਲੇਟ ਹੈ ਬਜਾਣ ਦਾ, ਮਤਲਬ ਸੇਮ ਏਰੀਏ 'ਚ ਥੋੜ੍ਹਾ ਜਿਹਾ ਮਸ਼ੀਨਾਂ ਖੁੱਭਦੀਆਂ ਸੀ, ਵਾਢੀ ਲੇਟ ਹੋ ਗਈ, ਹੁਣ ਚੱਲੀ ਜਾਂਦੀ ਬਿਜਾਈ ਹਾਲੇ।
ਅੱਛਾ, ਆਪਦਾ ਨਿਬੇੜ ਆਏ ਹੋ ਵੈਸੇ ਤੁਸੀਂ, ਆਪਦੀ ਕਣਕ ਦੀ ਬਿਜਾਈ ਕਰ ਆਏ ਹੋ।
ਨਿਬੇੜਿਆ। ਹਾਂਜੀ, ਬਿਜਾਈ ਨਿਬੜੀ।
ਹੁਣ ਇੱਥੇ ਡਿਊਟੀ ਲੱਗੀ ਹੈ, ਰਾਤ ਨੂੰ ਜਾਗਣਾ, ਪਹਿਰੇ ਤੇ ਹੋ?
ਹਾਂ, ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ ਪਹਿਰੇ 'ਤੇ ਕਾਇਮ ਹੈ ਜੀ।
ਹੈਂ, ਪਹਿਰੇ ਤੇ ਹੋ, ਪਹਿਰੇਦਾਰੀ ਕਰਨੀ ਰਾਤ ਨੂੰ?
ਹਾਂ, ਜੇ ਹੁਣ ਅਸੀਂ ਨਾ ਡਿਊਟੀ ਦੇਵਾਂ, ਹੋਰ ਕੌਣ ਦੇਊ? ਠੀਕ ਹੈ।
ਠੀਕ ਹੈ, ਮਤਲਬ ਪਹਿਲਾਂ ਵੀ ਡਿਊਟੀਆਂ ਤੇ ਚੱਲਦਾ ਰਿਹਾ ਕੰਮ, ਗੇੜੇ ਸਿਰ ਚੱਲਦਾ ਰਿਹਾ ਕੰਮ ਹੈ?
ਹਾਂਜੀ, ਹਾਂ, ਲਗਾਤਾਰ ਚੱਲੀ ਜਾਂਦੇ ਹਾਂ। ਜਦੋਂ ਦੇ ਅਸੀਂ ਮਤਲਬ ਵੀ 8.5 ਮਹੀਨੇ ਹੋ ਗਏ ਲਗਾਤਾਰ ਚੱਲੀ ਜਾਂਦੇ।
ਅੱਛਾ, ਪਿੰਡੋਂ ਕਿੰਨੇ ਕੁ ਲੋਕਾਂ ਦਾ ਜੱਥਾ ਆਇਆ ਇਸ ਵਾਰ?
ਇਸ ਵਾਰੀ 8 ਬੰਦੇ ਅਸੀਂ।
ਅੱਛਾ, ਇਸ ਵਾਰ 8 ਬੰਦੇ ਆਏ ਹੋ।
ਹਾਂਜੀ।
ਠੀਕ ਹੈ, ਠੀਕ ਹੈ। ਇਸ ਬਾਪੂ ਨਾਂ ਕੀ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ। ਨਛੱਤਰ ਸਿੰਘ ਜੀ ਆਏ ਆ ਔਰ ਇਧਰੋਂ ਬਾਪੂ ਹੁਣੇ ਵੀ ਸਮਾਨ ਕੱਢੀ ਜਾਂਦੇ ਆ ਗੱਡੀ ਚੋਂ, ਮੇਰਾ ਖਿਆਲ ਇਹ ਵੀ ਇੱਧਰ ਸੌਣ ਦੀ ਤਿਆਰੀ ਹੈ। ਹੋਰ ਬਾਪੂ ਜੀ ਠੀਕ ਠਾਕ ਹੋ? ਕਿਹੜਾ ਪਿੰਡ ਤੁਹਾਡਾ?
ਝੰਬਾ ਪਿੰਡ।
ਇਹ ਕਿੱਥੇ ਰਹਿ ਗਿਆ?
ਇਹ ਗਿੱਦੜਬਾਹੇ ਨੇੜੇ।
ਗਿੱਦੜਬਾਹਾ ਦੇ ਨੇੜੇ।
ਹਾਂ,
ਕੀ ਮਾਹੌਲ ਆ, ਕੀ ਲੱਗ ਰਿਹਾ, ਕਿੰਨੇ ਕੁ ਲੋਕ ਆਏ ਹੋ? ਅੱਜ ਆਏ ਹੋ ਤੁਸੀਂ?
6 ਬੰਦੇ ਆਏ ਅੱਜ।
ਅੱਜ ਆਏ ਹੋ? ਅੱਛਾ, ਠੀਕ। ਗੱਡੀ 'ਚ ਹੀ ਸਾਰਾ ਸਮਾਨ ਇੱਧਰ ਮੇਰਾ ਖਿਆਲ ਪਿੱਛੇ ਆਟਾ ਲੱਦਿਆ ਪਿਆ ਸਾਰਾ ਸਮਾਨ ਹੈ।
ਹਾਂ, ਉਹ ਸਾਰਾ ਕੁਛ ਹੀ ਹੈ, ਆਟਾ ਵੀ ਹੈ ਅਤੇ ਖੰਡ ਵੀ ਹੈ, ਚਾਹ ਵੀ ਹੈ, ਗੁੜ ਵੀ ਹੈ, ਸਾਰਾ ਕੁਛ ਹੀ ਹੈ। ਹਾਂ, 6 ਬੰਦੇ ਆ।
ਠੀਕ ਹੈ, ਧੰਨਵਾਦ। 6 ਬੰਦੇ ਆਏ ਹੋ ਤੁਸੀਂ ਤਾਂ, ਠੀਕ ਹੈ। ਸ਼ਾਮ ਦਾ ਕੀ ਮਾਹੌਲ ਕਿਵੇਂ ਦੇਖਦੇ ਹੋ ਤੁਸੀਂ? ਫਿਰ ਦੁਬਾਰਾ ਐਕਟਿਵਨੈਸ ਹੋਣ ਲੱਗ ਗਈ ਹੈ ਹੁਣ?
ਬਹੁਤ ਵਧੀਆ ਮਾਹੌਲ ਹੈ ਇਸ ਟਾਈਮ ਜੋ ਚੱਲ ਰਿਹਾ ਹੈ। ਕੋਈ ਗੱਲ ਨਹੀਂ, ਜਿਹੜਾ ਵੀ ਕੋਈ ਵੀ ਮਾਹੌਲ ਹੋਊਗਾ ਇੱਥੇ ਗੱਜ ਵੱਜ ਕੇ ਰਹਾਂਗੇ। ਸਾਡੇ ਪਿੰਡ ਦੇ ਵਿੱਚੋਂ, ਪਿੰਡ ਚੌਕੇ ਦੇ ਗੁਰਨਾਮ ਸਿੰਘ ਮੈਂ ਬੋਲਦਾ ਬੁਲਾਰਾ, ਤੇ ਸੰਗਤਾਂ ਸਾਡੇ ਪਿੰਡ ਦੇ ਵਿੱਚੋਂ ਪਹੁੰਚੇ 10-12 ਜਾਣੇ, ਹੋਰ ਵੀ ਸੰਗਤਾਂ ਆਉਣਗੀਆਂ। ਆਟਾ ਕੋਟਾ ਟਰਾਲੇ ਲੈ ਕੇ ਸਾਰਾ ਕੁਝ ਪਹੁੰਚ ਗਏ। ਬਾਕੀ ਸੁਨੇਹੇ ਦੇ ਤੇ ਬਲਾਕ ਦੇ ਵਿੱਚ, ਰਾਮਪੁਰਾ ਬਲਾਕ ਦੇ ਵਿੱਚ ਵੱਡੀ ਪੱਧਰ ਤੇ ਸੰਗਤਾਂ ਪਹੁੰਚ ਰਹੀਆਂ ਨੇ। ਇੱਥੇ ਇਹ ਨਹੀਂ ਹੈਗਾ ਵੀ ਇੱਕ ਜਗਜੀਤ ਸਿੰਘ ਡੱਲੇਵਾਲ ਹੈ ਇੱਥੇ ਅਨੇਕਾਂ ਜਗਜੀਤ ਸਿੰਘ ਡੱਲੇਵਾਲ ਬਣ ਜਾਂਗੇ ਤੇ ਸੜਕਾਂ ਤੇ ਅੱਗ ਮਚਾ ਦਿਆਂਗੇ। ਅੱਗ ਜਿਹੜੀ ਅੱਗ ਮਚਾਉਂਦੇ ਹੁੰਦੇ ਨਾ, ਅੱਗ ਮਚਾ ਦਿਆਂਗੇ ਸੜਕਾਂ ਤੇ। ਸਰਕਾਰਾਂ ਜੋ ਕੁਛ ਕਰਨਗੀਆਂ, ਸਰਕਾਰਾਂ ਨੂੰ ਮੂੰਹ ਦੀ ਖਾਣੀ ਪਊਗੀ। ਇਹ ਨਹੀਂ ਹੈਗਾ ਅੱਜ ਪਿੱਛੇ ਹਟਾਂਗੇ ਜਾਂ ਕੱਲ੍ਹ ਪਿੱਛੇ ਹਟਾਂਗੇ ਜਾਂ ਮਰਾਂਗੇ ਜਾਂ ਮਾਰਾਂਗੇ। ਇਹ ਕੰਮ ਤੇ ਹੋ ਕੇ ਆਏ ਘਰੋਂ, ਸਾਰੇ ਸ਼ਸਤਰ ਵਸਤਰ ਜੋ ਤੰਗਲੀ, ਕੋਈ ਡਾਂਗ, ਫੌੜਾ ਧਰ ਕੇ ਸਾਰਾ ਸਮਾਨ ਲੈ ਕੇ ਆਏ ਆ। ਕਿਸੇ ਕਸਰ ਕੋਈ ਕਸਰ ਨਹੀਂ ਛੱਡੀ। ਆਟਾ ਕੋਟਾ, ਮਹੀਨੇ ਦਾ ਰਾਸ਼ਨ ਪਾਣੀ ਲੈ ਕੇ ਆਏ ਆ।
ਹਾਂਜੀ, ਗੱਡੀ ਭਰ ਕੇ ਲਿਆਏ ਹੋ।
ਸਮਾਨ ਗੱਡੀ ਭਰ ਕੇ ਲਿਆ ਸਾਰਾ ਕੁਛ। ਆਹ ਗੱਡੀ ਭਰ ਕੇ ਲਿਆ ਆਟੇ ਕੁੱਟੇ ਸਾਰਾ ਕੁਛ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਭੈਣੀ ਜੱਸਾ।
ਅੱਛਾ, ਕਿੰਨੇ ਕੁ ਲੋਕ ਆਏ ਹੋ?
ਅਸੀਂ 8 ਬੰਦੇ।
ਅੱਛਾ, ਮਤਲਬ ਜੱਥਿਆਂ ਦੇ ਵਿੱਚ ਰੂਪ ਚ ਆ ਰਹੇ ਪਿੰਡਾਂ ਚੋਂ ਲੋਕ, ਕਿਸੇ ਕੋਈ ਚਲਾ ਗਿਆ, ਕੋਈ ਆ ਗਿਆ, ਕਿਸੇ ਦੀ ਬਿਜਾਈ ਰਹਿੰਦੀ ਆ।
ਅਸੀਂ ਆ ਗਏ ਜੀ, 10 ਤੜਕੇ ਆਉਣਗੇ। ਹਾਂ, ਆਪਦਾ ਜਿਵੇਂ ਖੇਤੀਬਾੜੀ ਦਾ ਸਾਂਭੀ ਜਾਂਦੇ, ਆਈ ਜਾਂਦੇ ਹਾਂ। ਪਰ ਹੁਣ ਅਸੀਂ ਡੱਲਿਆ ਚੱਕਿਆ, ਗੌਰਮੈਂਟ ਨੇ ਡਾਂਗ ਤੇ ਡੇਰਾ ਕਰਕੇ ਵੀ ਜਾਂ ਮਰਾਂਗੇ ਜਾਂ ਮਾਰਾਂਗੇ। ਉਹ ਨਹੀਂ ਚੱਕਿਆ, ਅਸੀਂ ਚੱਕਿਆ। ਸਾਡੇ ਜਵਾਕ ਨੇ।
ਹਾਂਜੀ,
ਅਜੇ ਤੱਕ ਮੈਸੇਜ ਨਹੀਂ ਲੱਗਿਆ ਪਿੰਡਾਂ 'ਚ। ਨਹੀਂ ਤਾਂ ਜੋ ਕੇਰਾਂ ਸਾਰੇ ਪੰਜਾਬ 'ਚ ਪਤਾ ਲੱਗ ਗਿਆ, ਤੁਸੀਂ ਦੇਖੋ ਇੱਥੇ ਧੁੰਮਾਂ ਪੈ ਜਾਣਗੀਆਂ ਬਸ। ਭਗਵੰਤ ਮਾਨ ਦੇ ਪੈਰਾਂ ਦੇ ਥੱਲੇ ਅੱਗ ਮਚਾ ਦਿਆਂਗੇ।
ਤਾਂ ਇੱਧਰ ਆ ਬਾਪੂ ਹੁਣੇ ਵੀ ਕੰਬਲ ਚੁੱਕੀ ਜਾਂਦੇ ਆ। ਬਾਪੂ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਜੀ, ਪਿੰਡ ਸੱਪਾਂ ਵਾਲੀ।
ਸੱਪਾਂ ਵਾਲੀ ਪਿੰਡ ਹੈ।
ਹਾਂਜੀ।
ਠੀਕ ਹੈ, ਤੇ ਇੱਥੇ ਫਿਰ ਡਿਊਟੀ ਲੱਗੀ ਕਿ ਸੌਣਾ ਇੱਥੇ ਸਟੇਜ ਕੋਲੇ ਆ ਕੇ?
ਨਹੀਂ ਜੀ, ਡਿਊਟੀ ਲੱਗੀ ਇੱਥੇ ਸਾਡੀ।
ਡਿਊਟੀ ਤੁਹਾਡੀ ਵੀ ਲੱਗੀ ਹੈ?
ਹਾਂਜੀ।
ਠੀਕ ਹੈ, ਕਿਵੇਂ ਦੇਖਦੇ ਹੋ, ਹੁਣ ਠੰਡ ਪੈਣੀ ਸ਼ੁਰੂ ਹੋ ਗਈ ਹੈ ਤੇ ਉਸੇ ਤਰ੍ਹਾਂ ਹੁਣ ਕੋਟ ਵੀ ਪਾਇਆ ਹੋਇਆ, ਲੋਈ ਲਈ ਹੋਈ ਹੈ, ਕੰਬਲ ਵੀ ਚੁੱਕਿਆ ਹੋਇਆ ਨਾਲ।
ਬਿਲਕੁਲ ਜੀ, ਠੰਡ ਦਾ ਇੰਤਜ਼ਾਮ ਤਾਂ ਕਰਕੇ ਚੱਲਣਾ ਪੈਣਾ ਜੀ। ਜਿਵੇਂ ਜਿਵੇਂ
ਬੜੀਆਂ ਜ਼ਿੰਦਗੀ ਦੇ ਵਿੱਚ ਠੰਡਾਂ ਵੇਖੀਆਂ।
ਕਿਸਾਨ ਵਾਸਤੇ ਤਾਂ ਆਹੀ ਟਾਈਮ ਪਾਣੀ ਲਾਉਣ ਦਾ ਵੀ ਹੁੰਦਾ, ਕਿਸਾਨ ਤਾਂ ਪਾਣੀ 'ਚ ਹੁੰਦਾ ਰਾਤਾਂ ਨੂੰ ਠੰਡ ਦੇ ਵੇਲੇ।
ਕੋਰਾ ਪੈਂਦਾ, ਪੈਰ ਨੰਗੇ ਹੁੰਦੇ ਆ। ਇੱਥੇ ਫੇਰ ਵੀ ਅਸੀਂ ਸੇਫ ਆ। ਡਿਊਟੀ ਤਾਂ ਡਿਊਟੀ ਹੈ।
ਕੋਈ ਨਹੀਂ, ਡਟ ਕੇ ਪਹਿਰਾ ਦਿਆਂਗੇ।
ਤਾਂ ਬਾਪੂ ਹੁਣੀ ਕਹਿੰਦੇ ਡਟ ਕੇ ਪਹਿਰਾ ਦਿਆਂਗੇ। ਰਾਤ ਨੂੰ ਬੇਸ਼ੱਕ ਠੰਡ ਆ, ਪਰ ਕਹਿੰਦੇ ਕਿ ਕਣਕਾਂ ਨੂੰ ਪਾਣੀ ਲਾਉਂਦੇ ਆ, ਉੱਥੇ ਤਾਂ ਕੋਹਰਾ ਵੀ ਪੈਂਦਾ ਹੁੰਦਾ, ਪਰ ਇੱਥੇ ਤਾਂ ਬੂਟ ਵੀ ਪਾਏ ਹੋਏ ਆ, ਸਾਰਾ ਸਿਸਟਮ ਪੈਕ ਕੀਤਾ ਹੋਇਆ। ਤਾਂ ਇਹ ਮਾਹੌਲ ਹੈ, ਰਾਤ ਦਾ ਮਾਹੌਲ ਹੈ ਖਨੌਰੀ ਬਾਰਡਰ ਦੇ ਉੱਪਰ। ਚੜ੍ਹਦੀ ਕਲਾ ਦੇ ਵਿੱਚ ਆ ਲੋਕ, ਕਹਿੰਦੇ ਕਿ ਅਸੀਂ ਵੀ ਪੂਰੀ ਤਿਆਰੀ ਕਰਕੇ ਆਏ ਆ। ਔਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਜਦੋਂ ਦਾ ਮਰਨ ਵਰਤ ਦਾ ਐਲਾਨ ਕੀਤਾ, ਉਸ ਤੋਂ ਬਾਅਦ ਮਾਹੌਲ ਹੋਰ ਭਖਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab TV, Khanauri border.